ਚਾਇਨਾ ਡੋਰ ਵਿਕਣ ਦੇ ਦਾਅਵੇ ਕਰਨ ਵਾਲੇ ਦੁਕਾਨਦਾਰ ਦੇ ਦੁਆਲੇ ਹੋ ਗਏ Zomato ਅਤੇ ਸਵਿਗੀ ਵਾਲੇ। ਦੁਕਾਨਦਾਰ ਨੇ ਕੀਤਾ ਸੀ ਦਾਅਵਾ, Zomato ਦੀ ਵਰਦੀ ਪਾ ਕੇ ਕਰ ਰਹੇ ਨੇ ਘਰਾਂ 'ਚ ਚਾਇਨਾ ਡੋਰ ਦੀ ਸਪਲਾਈ। ਬੀਤੇ ਦਿਨੀ ਸ਼ਰੇਆਮ ਬਟਾਲੇ ਵਿੱਚ ਚਾਇਨਾ ਡੋਰ ਵਿਕਣ ਅਤੇ ਚਾਇਨਾ ਡੋਰ ਦੀ ਵਿਕਰੀ ਇੱਕ ਦਿਨ ਵਿੱਚ ਬੰਦ ਕਰਵਾਉਣ ਦੇ ਦਾਅਵੇ ਕਰਨ ਵਾਲੇ ਪਤੰਗਾਂ ਦੀ ਦੁਕਾਨ ਕਰਨ ਵਾਲੇ ਦਿਨੇਸ਼ ਖੋਸਲਾ ਦੀ ਦੁਕਾਨ ਤੇ Zomato ਤੇ ਸਵਿਗੀ ਦੇ ਡਿਲੀਵਰੀ ਬॉयਜ਼ ਨੇ ਇਕੱਠੇ ਹੋ ਕੇ ਹੰਗਾਮਾ ਸ਼ੁਰੂ ਕਰ ਦਿੱਤਾ। ਦੱਸ ਦਈਏ ਕਿ ਦਿਨੇਸ਼ ਖੋਸਲਾ ਵੱਲੋਂ ਸ਼ਹਿਰ ਵਿੱਚ ਚਾਇਨਾ ਡੋਰ ਦੇ ਗੱਟੂ ਵਿਕਣ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਪੁਲਿਸ ਨੇ ਇਸ ਦੁਕਾਨ ਤੇ ਰੇਡ ਵੀ ਕੀਤੀ ਸੀ, ਜਿਸ ਤੋਂ ਬਾਅਦ ਇੱਕ ਇੰਟਰਵਿਊ ਵਿੱਚ ਖੋਸਲਾ ਨੇ ਕਿਹਾ ਸੀ ਕਿ Zomato ਤੇ ਸਵਿਗੀ ਵਰਗੀ ਕੰਪਨੀਆਂ ਦੀ ਵਰਦੀ ਪਾ ਕੇ ਕੁਝ ਨੌਜਵਾਨਾਂ ਵੱਲੋਂ ਘਰਾਂ ਵਿੱਚ ਚਾਇਨਾ ਡੋਰ ਦੀ ਸਪਲਾਈ ਕੀਤੀ ਜਾ ਰਹੀ ਹੈ। ਗਿਣਤੀ ਵਿੱਚ 35 ਦੇ ਕਰੀਬ ਡਿਲੀਵਰੀ ਬॉयਜ਼ ਨੇ ਖੋਸਲਾ ਦੀ ਦੁਕਾਨ ਤੇ ਆ ਕੇ ਕਿਹਾ ਕਿ ਸਿਰਫ ਪਬਲਿਸਿਟੀ ਹਾਸਲ ਕਰਨ ਲਈ ਦਿਨੇਸ਼ ਖੋਸਲਾ ਵੱਲੋਂ ਅਜਿਹੇ ਦਾਅਵੇ ਕੀਤੇ ਜਾ ਰਹੇ ਹਨ, ਜੋ ਕਿ ਸਰਾਸਰ ਗਲਤ ਹੈ। ਜਾਂ ਤਾਂ ਉਹ ਉਸ ਬੰਦੇ ਦਾ ਨਾਂ ਦੱਸੇ ਜੋ Zomato ਦੀ ਵਰਦੀ ਪਾ ਕੇ ਚਾਇਨਾ ਡੋਰ ਸਪਲਾਈ ਕਰ ਰਹੇ ਹਨ, ਜਾਂ ਫਿਰ ਆਪਣੇ ਬਿਆਨ ਲਈ ਮਾਫੀ ਮੰਗੇ। ਦੂਜੇ ਪਾਸੇ ਦੁਕਾਨਦਾਰ ਦਿਨੇਸ਼ ਖੋਸਲਾ ਦਾ ਕਹਿਣਾ ਹੈ ਕਿ ਇਹੀ ਕਿਹਾ ਸੀ ਕਿ Zomato ਤੇ ਸਵਿਗੀ ਦੀ ਵਰਦੀ ਪਾ ਕੇ ਕੁਝ ਲੋਕ ਚਾਇਨਾ ਡੋਰ ਦੀ ਸਪਲਾਈ ਕਰ ਰਹੇ ਹਨ। ਉਸਨੇ ਡਿਲੀਵਰੀ ਬॉयਜ਼ ਵੱਲੋਂ ਕੁਝ ਵੀ ਨਹੀਂ ਕਿਹਾ ਸੀ।
ਐਸਐਸਪੀ ਦੇ ਦਫ਼ਤਰ ਚਲੋ, ਉੱਥੇ ਚਲੋ। ਇੱਕ ਮਿੰਟ।
ਭਾਈ, ਗਲਤ ਬਿਆਨ ਦਿੱਤੇ ਨਾ ਤੁਸੀਂ, ਮੰਨਦੇ ਜੇ? ਗਲਤੀ ਐਕਸੈਪਟ ਕਰੋ, ਗਲਤ ਬਿਆਨ ਦਿੱਤੇ।
ਇੱਕ ਮਿੰਟ, ਮੈਂ ਵੀਰ ਆ ਕਹਿੰਦਾ ਵਾ, ਸਾਨੂੰ Zomato ਦੀ ਭਾਨ ਜੁਆਇਨ ਨਹੀਂ ਨਾ ਹੁੰਦਾ, ਜਿੰਨੀ ਦੇਰ ਬੰਦਾ ਜੁਆਇਨ ਨਹੀਂ ਹੁੰਦਾ, ਉਨੀ ਦੇਰ ਵੀਰ ਬੈਗ ਟੀ-ਸ਼ਰਟ ਕਿਸੇ ਨੂੰ ਨਹੀਂ ਮਿਲਦਾ।
ਭਾਜੀ, ਚਾਹੁੰਦੇ ਕੀ ਹੁਣ?
ਆਪਾਂ ਆ ਪਾਇਆ ਜਿਹੜਾ ਬਿਆਨ ਦਿੱਤਾ, ਮਾਫੀ ਮੰਗੇ।
ਪੁਲਿਸ ਰੋਕਣੀ ਆ, ਕੀ ਚਾਹੁੰਦੇ ਹੋ?
ਮਾਫੀ ਮੰਗੇ ਮੇਰਾ ਵੀਰ, ਜਿਹੜਾ ਇਹਨੇ ਬਿਆਨ ਦਿੱਤਾ ਵਾ।
ਸਾਡੇ ਕੋਲ ਮੰਗੇ, Zomato ਦਾ ਨਾਂ ਲਿਆ।
ਭਾਜੀ, ਕੀ ਕਿਹਾ ਇਹਨਾਂ ਨੇ ਤੁਹਾਨੂੰ?
ਇਹ ਕਹਿੰਦੇ ਭਾ ਬੰਦੇ Zomato ਦੀਆਂ ਜੈਕਟਾਂ ਤੇ ਬੈਗ ਲੈ ਕੇ ਵਿੱਚ ਗੱਟੂ ਡਿਲੀਵਰ ਕਰਨ ਡਏ ਨੇ। ਸਾਨੂੰ ਬੰਦਾ ਦੱਸ ਦੇ ਕਿਹੜਾ ਕਰਨ ਡਿਆ ਵਾ।
ਵੀਡੀਓ ਤੁਸੀਂ ਵੀ ਦੇਖੀ ਹੈ, ਉਹਦੇ 'ਚ ਮੈਂ ਸਾਫ਼ ਇੰਨੀ ਗੱਲ ਕਹਿ ਰਿਹਾ
ਆਪਾਂ ਮਰਨ ਡਏ ਆ ਸਵੇਰ ਦੇ ਠੰਡ 'ਚ।
Zomato ਵਾਲਿਆਂ ਨੂੰ ਸਗੋਂ ਬਦਨਾਮ ਕੀਤਾ ਜਾ ਰਿਹਾ। ਉਹਨਾਂ ਦੀਆਂ ਵਰਦੀਆਂ ਪਾ ਕੇ ਉਹਨਾਂ ਦੇ ਦੇ ਗੱਟੂ ਦਿੱਤੇ ਜਾ ਕੇ। ਦੇਖੋ ਭਾਜੀ।
ਭਾਈ, ਇਹਨਾਂ ਨੇ ਨਾ, ਭਾਈ ਨੇ ਆਪਣਾ ਹੈਗੇ ਜੇ ਆ ਖੋਸਲਾ ਕਾਈਟ ਮਰਚੈਂਟ ਵਾਲੇ ਹੈਗੇ ਜੇ, ਇਹਨਾਂ ਨੇ ਇੱਕ ਬਿਆਨ ਦਿੱਤਾ ਸੀ ਕਿ ਬੰਦੇ Zomato ਦੀਆਂ ਟੀ-ਸ਼ਰਟਾਂ, ਜੈਕਟਾਂ ਪਾ ਕੇ ਬੈਗ ਦੇ ਵਿੱਚ ਗੱਟੂ ਸਪਲਾਈ ਕਰ ਦਿੰਦੇ ਨੇ। ਭਾਈ, ਸਾਡਾ ਫੂਡ ਡਿਲੀਵਰੀ ਦਾ ਕੰਮ ਆ, ਸਾਨੂੰ ਗੱਟੂਆਂ ਗੱਟੂਆਂ ਦਾ ਕਰਨ ਦੀ ਲੋੜ ਨਹੀਂ ਹੈ। ਤੁਹਾਡਾ ਪਤੰਗਾਂ ਦਾ ਕੰਮ ਆ, ਤੁਸੀਂ ਡੋਰਾਂ ਵੇਚਦੇ, ਆਪਾਂ ਤਾਂ ਵੇਚਦੇ ਨਹੀਂ। ਭਾਈ, ਇਹਨਾਂ ਦੇ ਇਹ ਬਿਆਨ ਕਰਕੇ ਸਾਨੂੰ ਇਹ ਤਕਲੀਫ ਹੈਗੀ ਹੈ ਕਿ ਇਹਨਾਂ ਨੇ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ Zomato Swiggy ਨੇ।
ਆਪਾਂ ਇਹ ਕੰਮ ਕਰਦੇ ਨਹੀਂ ਹੈਗੇ ਭਾਜੀ। ਇਹਨਾਂ ਨੂੰ ਕਹੇ ਆਪਾਂ ਇਹ ਜਾਂਦੇ ਹਾਂ ਕਿ ਆਪਣਾ ਬਿਆਨ ਵਾਪਸ ਲਏ ਤੇ ਮਾਫੀ ਮੰਗੇ ਕਿ ਮੇਰੇ ਕੋਲ ਗਲਤੀ ਨਾਲ ਇਹ ਬਿਆਨ ਦਿੱਤਾ ਗਿਆ, ਜਾਂ ਤੇ ਸਾਨੂੰ ਇਹ ਬੰਦਾ ਦੱਸ ਦੇ ਕਿ ਇਹਨੇ ਕਿਸੇ ਬੰਦੇ ਨੂੰ ਵੇਖਿਆ ਵਾ ਆਰਡਰ ਡਿਲੀਵਰ ਕਰਦੇ ਵਿੱਚੋਂ ਗੱਟੂ ਕੱਢ ਕੇ ਦਿੰਦੇ ਆ, ਜਾਂ ਸਾਨੂੰ ਬੰਦਾ ਦੱਸ ਦੇ। ਕਿਉਂਕਿ ਭਾਜੀ ਸਾਡੀ ਜਿਹੜੀ Zomato ਦੀ ਜੈਕਟ ਜਾਂ ਸਵਿਗੀ ਦੀ ਜੈਕਟ ਜਾਂ ਬੈਗ ਆ, ਉਹ ਜੋਇਨ ਤੋਂ ਬਗੈਰ ਨਹੀਂ ਮਿਲਦਾ। ਇਹਦਾ ਮਤਲਬ ਬੰਦਾ ਜੋ ਉਹਦੇ 'ਚ Zomato 'ਚ ਜੋਇਨ ਹੈਗਾ, ਬਾਹਰੋਂ ਮਿਲਦਾ ਨਹੀਂ ਹੈ। ਮੈਂ ਤਾਂ ਇਹਨਾਂ ਨੂੰ ਕਿਹਾ, ਮੈਂ ਕਹਿੰਦਾ ਮੈਂ ਵੇਖਿਆ ਵਾ, ਮੈਂ ਕਿਹਾ ਫਿਰ ਇੱਕ ਕੰਮ ਕਰ, ਤੂੰ ਸਾਨੂੰ ਬਾਹਰੋਂ ਕਿਤੋਂ ਅਰੇਂਜ ਕਰਕੇ ਵਿਖਾ ਦੇ, Zomato ਦੀ ਬੈਗ ਤੇ ਟੀ-ਸ਼ਰਟਾਂ ਨੂੰ ਅਰੇਂਜ ਕਰਕੇ ਵਿਖਾ ਦੇ ਕਿ ਜੇ ਮਿਲਦੀ ਹੈ ਕਿਤੋਂ ਤੇ। ਇਹ ਆਂਦੀ ਕੰਪਨੀ ਵੱਲੋਂ ਹੋਈ ਹੈ, ਬਾਈ ਕੁਰੀਅਰ ਆਂਦੀ ਹੈ।
ਜੇ ਮੰਨ ਲਓ ਇਹਨਾਂ ਵੱਲੋਂ ਕੋਈ ਵੀ ਤੁਹਾਨੂੰ ਸਪਸ਼ਟੀਕਰਨ ਨਹੀਂ ਦਿੱਤਾ ਜਾਂਦਾ ਤੇ ਅਗਲੀ ਕਾਰਵਾਈ ਕੀ ਕਰੋਗੇ?
ਸਰ, ਆਪਾਂ ਐਸਐਸਪੀ ਦੇ ਪੇਸ਼ ਹੋਣਾ, ਫਿਰ ਜਾ ਕੇ ਉੱਥੇ ਜਾ ਕੇ ਉਹਨਾਂ ਨੂੰ ਸਾਨੂੰ ਕਹਾਂਗੇ ਕਿ ਸਰ ਇਹਨਾਂ ਨੇ ਬਿਆਨ ਦਿੱਤੇ ਆ।
ਐਕਚੁਅਲੀ ਗੱਲ ਦਾ ਕਿ ਇਹ ਬੰਦਾ ਸਿਰਫ ਪਬਲਿਸਿਟੀ ਖੱਟਣ ਡਿਆ ਵਾ।
ਇਹਨਾਂ ਨੇ ਸਰ ਪਹਿਲਾਂ ਇੱਕ ਵਾਰੀ ਦੋਧੀਆਂ ਦਾ ਵੀ ਵਿੱਚ ਨਾਂ ਲਿਆ ਸੀ ਕਿ ਦੋਧੀ ਵੀ ਇਹ ਕੰਮ ਕਰਦੇ ਨੇ ਗੱਟੂਆਂ ਦਾ। ਆਪਾਂ ਇਹਨਾਂ ਨੂੰ ਇਹ ਬਣੇ ਜਾਂ ਤੇ ਮਾਫੀ ਮੰਗ ਲਏ ਕਿ ਮੇਰੇ ਕੋਲ ਗਲਤ ਬਿਆਨ ਦਿੱਤਾ ਗਿਆ ਵਾ, ਇਹ ਕੰਮ ਨਹੀਂ ਹੈਗਾ, ਜਾਂ ਤੁਹਾਨੂੰ ਬੰਦਾ ਦੱਸ ਦੇ ਜਿਹੜਾ ਬੰਦਾ ਕਿਤੇ ਡਿਲੀਵਰ ਕਰਦੇ ਨੇ ਵੇਖਿਆ ਕਿਤੇ Zomato ਪਰ ਦੀ ਜੈਕਟ ਪਾ ਕੇ ਬਸ।
ਲੈਣ ਦੀ ਲੋੜ ਨਹੀਂ।
ਸਰ, ਤੁਹਾਨੂੰ ਪਰੇਸ਼ਾਨੀ ਆ ਰਹੀ ਜਦੋਂ ਪਹਿਲਾਂ ਦਾ ਬਿਆਨ ਦਿੱਤਾ?
ਪਰੇਸ਼ਾਨੀ ਭਾਜੀ
ਪਰੇਸ਼ਾਨੀ ਸਾਰੇ ਆਹੀ ਆਂਦੀ ਹੈ। ਜਸਪਾਲ ਭਾਈ ਨੇ ਕੱਲ ਵੀਡੀਓ ਪਾਈ, ਸਾਡੀ ਟਾਈਮਿੰਗ ਹੈਗੀ ਹੈ ਡਿਲੀਵਰੀ ਕਰਨ ਦੀ ਕੱਲ।
ਕੋਈ ਨਾ ਕੋਈ ਭਾਜੀ ਨੂੰ ਰੋਕਦਾ ਵਾ।
ਮੇਰਾ ਨਾਮ ਵਿਪਨ ਜੀ।
ਇਹ ਭਾਜੀ, ਕੀ ਸਮੱਸਿਆ ਆ ਰਹੀ ਹੈ?
ਗੱਲ ਇਹ ਹੈ ਕਿ ਸਮੱਸਿਆ ਇਹੀ ਹੈ ਕਿ ਹਜੇ ਸਮੱਸਿਆ ਆਈ ਨਹੀਂ ਹੈ। ਮੈਂ ਕਿਹਾ ਕੱਲ ਨੂੰ ਆ ਸਕਦੀ ਹੈ, ਕੱਲ ਨੂੰ ਪੁਲਿਸ ਪ੍ਰਸ਼ਾਸਨ ਸਾਨੂੰ ਰੋਕ ਕੇ ਸਾਡੀ ਚੈਕਿੰਗ ਕਰ ਸਕਦਾ ਹੈ। ਨਿਕਲਣਾ ਕੁਛ ਨਹੀਂ ਹੈ ਫੇਰ ਵੀ। ਕਹਿਣ ਦਾ ਮਤਲਬ ਸਾਨੂੰ ਅਸੀਂ ਲੇਟ ਹੋਣਾ ਡਿਲੀਵਰੀ ਕਰਨ 'ਚ। ਅੱਗੇ ਸ਼ਹਿਰ 'ਚ ਲੋਹੜੀ ਦੇ ਤਿਉਹਾਰ ਕਰਕੇ ਰਸ਼ ਬੜਾ ਵਾ ਤੇ ਉਹ ਚੈੱਕ ਕਰਨਗੇ, ਸਾਨੂੰ ਹੋਰ ਦਿੱਕਤ ਪਰੇਸ਼ਾਨੀ ਆਏਗੀ। ਗੱਲ ਇਹ ਹੈ ਕਿ ਇਹ ਬੰਦੇ ਨੇ ਸਿਰਫ ਇੱਕ ਬੱਲੇ ਬੱਲੇ ਖੱਟਣ ਵਾਸਤੇ ਸਾਨੂੰ ਬਦਨਾਮ ਕਰਤਾ ਵਾ, ਮਸ਼ਹੂਰ ਕਰਤਾ, ਬਦਨਾਮ ਕਰਤਾ, ਜੋ ਮਰਜ਼ੀ ਲਾ ਲਓ।
ਲੱਗਦਾ ਵੀ ਤੁਹਾਨੂੰ ਪਰੇਸ਼ਾਨੀ ਆਏਗੀ?
ਮਾਰੇ ਪੂਰੀ ਆਣੀ ਪਰੇਸ਼ਾਨੀ। ਅੱਗੇ ਤੇ ਜਾਣ ਦਿੰਦੇ ਆ ਮੱਤ ਸਾਡੀ ਸਾਨੂੰ। ਅੱਗੇ ਕਿੰਨੇ ਕੁ ਪੈਸੇ ਮਿਲਦੇ ਇਹਨਾਂ ਨੂੰ, ਕਿੰਨੇ ਕੁ ਮਿਲਦੇ ਪੈਸੇ ਇਹਨਾਂ ਨੇ? ਹੋਰ ਸਾਨੂੰ ਪਰੇਸ਼ਾਨ ਲੇਟ ਕਰਨਾ। ਇੱਕ ਬੰਦਾ ਜੀ ਅੱਧੇ ਘੰਟੇ 'ਚ ਇੱਕ ਆਰਡਰ ਲਾਣ ਡਿਆ, ਮਹਾਰਾਜ ਇੱਕ ਇੱਕ ਘੰਟੇ 'ਚ ਇੱਕ ਆਰਡਰ ਲੱਗਣਾ ਇਹ ਬੰਦੇ ਦਾ। ਇਹਨੇ ਇਹਦੇ ਕਰਕੇ, ਹੌਸਲੇ ਦੇ ਕਰਕੇ ਸਿਰਫ ਇਹਨੇ ਪਬਲਿਸਿਟੀ ਖੱਟੀ ਏ। ਕਦੀ ਦੂਜੀ ਨੂੰ ਕਹੀ ਜਾਂਦੇ, ਕਦੀ ਕੁਛ ਕਹੀ ਜਾਣ ਡਿਆ। ਆਈ ਨਹੀਂ ਹੈਗੇ ਚੋਰ, ਆਈ ਆ ਗਏ ਆ।
ਹੁਣ ਕਿੰਨੇ ਬੰਦੇ ਆਏ ਇੱਥੇ ਤੁਹਾਡੇ, ਕਿੰਨੇ?
ਸਾਡੇ ਭਾਜੀ ਇੱਥੇ 35 ਤੋਂ ਪਲੱਸ ਬੰਦੇ ਜੇ। ਸਵੀਗੀ ਵਾਲੇ ਵੱਖਰੇ ਜੇ, Zomato ਵਾਲੇ ਵੱਖਰੇ ਆਏ ਜੇ।
ਨਾਮ ਦੱਸ ਦਿਓ ਪਹਿਲਾਂ।
ਦਿਨੇਸ਼ ਖੋਸਲਾ ਜੀ।
ਕੀ ਹੋਇਆ ਹੈ ਜਿਹੜਾ ਦਿਨ?
ਉਹ ਸਰ ਕੋਈ ਨਹੀਂ ਹੈ, ਉਹਨਾਂ ਵਿਚਾਰਿਆਂ ਨੂੰ ਗਲਤਫਹਿਮੀ ਹੋਈ ਹੈ, ਭੜਕਾਇਆ ਗਿਆ, ਜਿੰਨਾ ਮੈਂ ਕਹਿ ਸਕਦਾ ਵਿਚਾਰਿਆਂ ਨੂੰ ਭੜਕਾਇਆ ਗਿਆ ਵਾ, ਗੱਲ ਕੋਈ ਨਹੀਂ ਹੈ। ਮੈਂ ਤਾਂ ਸਗੋਂ ਕੱਲ ਇੱਕ ਇੰਟਰਵਿਊ ਮੇਰੇ ਕੋਲ ਲੈਣ ਆਏ ਸੀ ਪੱਤਰਕਾਰ ਭਰਾ ਤੁਹਾਡੇ, ਮੈਂ ਉਹਨਾਂ ਦੇ ਵਿੱਚ ਇਹਨਾਂ ਦਾ ਸਗੋਂ ਪੱਖ ਲਿਆ ਕਿ ਬਟਾਲਾ ਦੇ ਵਿੱਚ ਹੋਮ ਡਿਲੀਵਰੀਆਂ ਹੋਣ ਡੀਆਂ, Zomato ਦੇ ਯੂਨੀਫਾਰਮ ਪਾ ਕੇ, ਜੈਕਟ ਪਾ ਕੇ ਉਹ ਡਿਲੀਵਰੀਆਂ ਦੇ ਰਹੇ ਨੇ। ਗੱਲ ਪਤਾ ਕੀ ਹੁੰਦੀ ਹੈ ਸਰ, Zomato ਤੇ ਸਵਿਗੀ ਇੱਕ ਇੰਟਰਨੈਸ਼ਨਲ ਕੰਪਨੀਆਂ ਨੇ, ਉਹਨਾਂ ਦੇ ਲੋਕਾਂ ਨੂੰ ਭਰੋਸਾ ਹੈ, ਉਹਨਾਂ ਦੇ ਪ੍ਰਸ਼ਾਸਨ ਨੂੰ ਭਰੋਸਾ ਹੈ, ਉਹਨਾਂ ਦੇ ਪੁਲਿਸ ਨੂੰ ਭਰੋਸਾ ਹੈ। ਅਸੀਂ ਵੇਖੋ, ਇਹ ਭਰਾ ਮੇਰੇ ਜਿਹੜੇ ਨੇ ਸਵੇਰੇ 7 ਵਜੇ ਤੋਂ ਲੈ ਕੇ ਰਾਤ 11-11 ਵਜੇ ਤੱਕ ਠੰਡ ਦੇ ਵਿੱਚ ਡਿਲੀਵਰੀਆਂ ਦੇਣ ਦੇ ਨੇ। ਮੇਰਾ ਜੀ ਕਰਦਾ ਨਾ ਕਿਸੇ ਵੇਲੇ ਕਿ ਜੇ ਮੈਂ ਬਾਹਰ ਜਾ ਕੇ ਕੱਪ ਕੌਫੀ ਦਾ ਹੀ ਪੀਣਾ ਤੇ ਮੈਂ ਆਰਡਰ ਦੇ ਦੇਣਾ Zomato ਤੇ ਕਿ ਯਾਰ Zomato ਵਾਲਾ ਡਿਲੀਵਰ ਕਰ ਦੇ, ਉਹ ਸਿਰਫ 10 ਰੁਪਏ ਪਿੱਛੇ ਡਿਲੀਵਰ ਕਰ ਰਿਹਾ। ਠੀਕ ਆ, ਉਹਨਾਂ ਨੂੰ ਭੜਕਾਇਆ ਗਿਆ, ਪਰ ਮੈਂ ਉਹਨਾਂ ਨੂੰ ਇਹ ਸਮਝਾਇਆ ਕਿ ਤੁਸੀਂ ਵੀਡੀਓ ਇੱਕ ਵਾਰ ਦੁਬਾਰਾ ਚੈੱਕ ਕਰ ਲਓ। ਮੈਂ ਤੇ ਉਹਦੇ 'ਚ ਤੁਹਾਡਾ ਪੱਖ ਲਿਆ ਕਿ ਇਹਨਾਂ ਵਿਚਾਰਿਆਂ ਦੀ ਯੂਨੀਫਾਰਮਾਂ ਪਾ ਕੇ ਇਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ।
ਵੀਰੇ ਜੀ, ਉਹ ਕਹਿੰਦੇ ਨੇ ਕਿ ਜਿਹੜੀ ਸਾਡੀ ਯੂਨੀਫਾਰਮ ਹੈ, ਸਾਨੂੰ ਬਾਈ ਕੋਰੀਅਰ ਮਿਲਦੀ ਔਰ ਕੰਪਨੀ ਵੱਲੋਂ ਮਿਲਦੀ, ਕਿਤੇ ਵੀ ਇਹ ਆਮ ਨਹੀਂ ਮਿਲਦੀ
ਸਰ ਦੇਖੋ, Zomato ਦੀ ਇਕੱਲੀ ਯੂਨੀਫਾਰਮ ਦੀ ਗੱਲ ਨਹੀਂ ਹੁੰਦੀ। ਤੁਸੀਂ Zomato ਦਾ ਲੋਗੋ ਹੀ ਲਾ ਕੇ ਕਿਤੇ ਚੱਲ ਜਾਓਗੇ, ਤੁਹਾਨੂੰ ਕੋਈ ਪਤਾ ਲੱਗਣਾ Zomato ਦੀ ਯੂਨੀਫਾਰਮ ਹੈ ਕਿ ਨਹੀਂ ਯੂਨੀਫਾਰਮ ਹੈ?
ਸਰ, ਉਹ ਕਹਿੰਦੇ ਵੀ ਤੁਹਾਡੇ ਇਹਨਾਂ ਦੇ ਬਿਆਨ ਨਾਲ ਸਾਡੇ ਮਤਲਬ ਚੈਕਿੰਗ ਹੁੰਦੀ ਤੇ ਆਪਾਂ ਲੇਟ ਹੋ ਜਾਵਾਂਗੇ ਡਿਲੀਵਰੀ ਕਰਨ ਤੇ ਲੋਕਾਂ ਨੂੰ।
ਭਾਜੀ ਦੇਖੋ, ਚੈਕਿੰਗ ਮੈਂ ਤਾਂ ਕਹਿੰਦਾ ਇਹਨਾਂ ਦੀ ਪੁਲਿਸ ਨੇ ਅਜੇ ਤੱਕ ਚੈਕਿੰਗ ਕੀਤੀ ਨਹੀਂ ਕਿਸੇ ਦੀ, ਕਿਉਂਕਿ ਉਹਨਾਂ ਨੂੰ ਪਤਾ ਕਿੰਨੇ ਕੁ ਬੰਦੇ ਆ ਬਟਾਲੇ 'ਚ, 20-25 ਬੰਦੇ ਨੇ। ਅਗਰ ਇਹ ਕਰਦੇ ਨਹੀਂ ਇਹੋ ਜਿਹਾ ਕੰਮ ਤੇ ਇਹਨਾਂ ਨੂੰ ਡਰ ਕਾਹਦਾ? ਮੈਂ ਤੇ ਇੱਕ ਵਾਰੀ ਵੀ ਨਹੀਂ ਇਹਨਾਂ ਨੇ ਇੰਨੇ ਲਫ਼ਜ਼ ਕਹੇ ਕਿ ਇਹਨਾਂ ਦਾ ਆਹ ਮੁੰਡਾ ਇਸ ਮੋਟਰਸਾਈਕਲ ਨੰਬਰ ਦੇ ਨਾਲ ਕਰਦਾ। ਜੇਕਰ ਮੈਨੂੰ ਹੋਵੇ ਤਾਂ ਮੈਂ ਮੋਟਰਸਾਈਕਲ ਦਾ ਨੰਬਰ ਨਾ ਦਿੰਦਾ।
ਉਹ ਕਹਿੰਦੇ ਦੱਸੋ ਵੀ ਕਿਹੜਾ ਬੰਦਾ ਕਰਦਾ, ਸਾਨੂੰ ਦੱਸ ਦੇਣਗੇ।
ਹਾਂਜੀ, ਮੈਂ ਤੇ ਇੱਕ ਵਾਰੀ ਵੀ ਨਹੀਂ ਕਿਹਾ Zomato ਵਾਲਾ ਕਰਦਾ ਹੈ। ਸਗੋਂ ਇਹਨਾਂ ਨੇ ਆ ਕੇ ਇੱਥੇ ਅੱਜ ਗੁੰਡਾਗਰਦੀ ਦਾ ਨਾਚ ਕੀਤਾ। ਦੇਖੋ, ਜੇ ਮੈਂ ਦਿਮਾਗ ਦੀ ਗੱਲ ਕਰਾਂ ਤੇ ਮੇਰਾ ਦਿਮਾਗ ਚ ਆਉਂਦਾ ਕਿ ਮੈਂ ਇਹਨਾਂ ਤੇ ਪੂਰੀ ਕਾਰਵਾਈ ਕਰਾਵਾਂ, ਡੀਜੀਪੀ ਸਾਹਿਬ ਕੋਲ ਹੁਣੇ ਐਕਸ਼ਨ ਲਵਾਵਾਂ ਇਹਨਾਂ ਤੇ, ਕਿ ਇਹਨਾਂ ਦੇ ਪਰਚਾ ਦਰਜ ਹੋਵੇ ਕਿ ਮੇਰੀ ਦੁਕਾਨ ਤੇ ਆ ਕੇ ਇਸ ਤਰ੍ਹਾਂ ਹਮਲਾ ਕੀਤਾ। ਪਰ ਦਿਲ ਮੇਰਾ ਕਹਿੰਦਾ ਯਾਰ ਹੈ ਤੇ ਛੋਟੇ ਭਰਾ ਨੇ ਮੇਰੇ, ਉਹਨਾਂ ਵਿਚਾਰਿਆਂ ਦਾ ਕੀ ਕਸੂਰ ਹੈ? ਜੇਕਰ ਕੋਈ ਭੜਕਾ ਦੇਗਾ ਉਹਨਾਂ ਨੂੰ ਤਾਂ ਉਹ ਮਾੜਾ ਜਿਹਾ ਭੜਕ ਕੇ ਇੱਥੇ ਪਹੁੰਚ ਗਏ ਨੇ। ਹੁਣ ਮੇਰਾ ਤਾਂ ਮਨ ਨਹੀਂ ਕਰਨ ਡਿਆ ਕਾਰਵਾਈ ਕਰਨ ਤੇ, ਪਰ ਮੇਰੀ ਦੁਕਾਨ ਦੀ ਲੇਬਰ ਹੈਗੀ ਆ, ਉਹ ਲੇਡੀਜ਼ ਨੇ, ਉਹ ਉੱਥੇ ਕਹਿੰਦੇ ਕਿ ਇੱਥੇ ਗਾਲਾਂ ਕੱਢੀਆਂ ਨੇ ਸਾਨੂੰ। ਤੁਸੀਂ ਉਹਨਾਂ ਕੋਲ ਵੀ ਉਹਨਾਂ ਦਾ ਸੁਣੋ। ਮੈਂ ਤਾਂ ਚਾਹੁੰਦਾ ਨਹੀਂ ਕਾਰਵਾਈ ਕਰਾਂ, ਪਰ ਨਹੀਂ ਕਹਿੰਦੀ ਕਿ ਤੁਸੀਂ ਨਹੀਂ ਦਰਖਾਸਤ ਦਿਓਗੇ, ਅਸੀਂ ਦੇਵਾਂਗੇ।
ਉਹ ਕਹਿੰਦੇ ਨੇ ਕਿ ਅਗਰ ਸਾਡੇ ਕੋਲੋਂ ਮਾਫੀ ਨਾ ਮੰਗੀ ਤੇ ਅਸੀਂ ਪੁਲਿਸ ਦੇ ਕੋਲ ਜਾਵਾਂਗੇ ਔਰ ਕਾਨੂੰਨੀ ਕਾਰਵਾਈ ਕਰਾਂਗੇ।
ਬਿਲਕੁਲ ਜਾਣ, ਉਹਨਾਂ ਦਾ ਹੱਕ ਹੈ, ਪੁਲਿਸ ਦਾ ਵੀ ਹੱਕ ਹੈ। ਦੇਖੋ, ਜਿਹੜੀ ਮੀਡੀਆ ਤੁਹਾਡੇ ਸਾਹਮਣੇ ਹੈ, ਪੁਲਿਸ ਕੋਲ ਕੀ ਜਾਣਾ ਹੈ? ਸਾਰੀ ਮੀਡੀਆ ਦੇ ਸਾਹਮਣੇ ਹੈ, ਦੁਨੀਆ ਦੇ ਸਾਹਮਣੇ ਹੈ ਕਿ ਜੀ ਮੈਂ ਉਹਨਾਂ ਦਾ ਨਾਂ ਕਿਸੇ ਦਾ ਲਿਆ ਕਿ Zomato ਵਾਲਾ ਆਹ ਮੁੰਡਾ ਵਾ ਜਿਹਨੇ ਗੱਟੂ ਵੇਚਿਆ। ਮੈਂ ਤੇ ਕਿਤੇ ਵੀ ਨਹੀਂ ਕਿਹਾ ਕਿ ਡਿਲੀਵਰੀ ਕੀਤੀ। ਮੈਂ ਤਾਂ ਉਹਦੇ 'ਚ ਵੀਡੀਓ 'ਚ ਤੁਸੀਂ ਕਲਿੱਪ ਜਿਹੜਾ ਨਾ ਨਾਲ ਲਾਓ, ਮੈਂ ਉਹਦੇ 'ਚ ਇੰਨਾ ਗੱਲ ਕਹਿ ਰਿਹਾ ਕਿ ਕੰਪਨੀ ਨੂੰ ਬਦਨਾਮ ਕੀਤਾ ਜਾ ਰਿਹਾ। ਇਹਦੇ 'ਚ ਮੈਂ ਕੀ ਗਲਤ ਕਿਹਾ?
ਨਾਮ ਨਹੀਂ ਲਿਆ ਕਿਸੇ ਕੰਪਨੀ ਦਾ।
ਸਰ, ਜੇਕਰ ਮੈਂ ਉਹਨਾਂ ਦਾ ਸਾਥ ਦਿੱਤਾ ਹੈ ਕਿ Zomato Swiggy ਜਿਹੜੀ ਹੈ ਇੰਟਰਨੈਸ਼ਨਲ ਕੰਪਨੀਆਂ ਨੇ, ਕੰਪਨੀ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਹੈ। ਜਿਹੜੇ ਮੇਰੇ ਭਰਾ ਕੰਮ ਕਰਨ ਦੇ ਨੇ, ਉਹਨਾਂ ਨੂੰ ਇਸ ਬਾਰੇ ਧਿਆਨ ਦੇਣਾ ਚਾਹੀਦਾ ਕਿ ਉਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ। ਇਹਦੇ 'ਚ ਗਲਤ ਕੋਈ ਨਹੀਂ ਹੈਗਾ।